शद शुभ करन सिंह अनुसार ई ਵਰਤ ਕਾਮ ਦੇ ਉਤਰੇ ਹੋਏ ਪੰਜਾਬ ਦੇ ਜਹਾਰੂ ਲੋਕੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਕਰੀਬਨ ਗੱਲਾਂ ਬਾਤਾਂ ਸਾਰੀਆਂ ਤੁਹਾਡੇ ਨਾਲ ਮੈਥੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ ਸਾਂਝੀਆਂ ਕੀਤੀਆਂ ਇਹ ਕੋਈ ਲੁਕੀ ਸ਼ਿਟੀ ਗੱਲ ਨਹੀਂ ਹੈ ਗੱਲ ਬਿਲਕੁਲ ਸਪਸ਼ਟ ਹੈ ਕਿ ਜੋ 스테ਜ ਦਾ ਜ਼ਬਰ ਹੈ ਜੋ ਭਾਰਤੀ ਹਕੂਮਤ ਦਾ ਜ਼ਬਰ ਹੈ ਤੇ ਉਹਦੇ ਨਾਲ ਜਿਹੜੀ ਪੰਜਾਬ ਦੀ ਹਕੂਮਤ ਹੈ ਪੰਜਾਬ ਦੀ ਸਰਕਾਰ ਹੈ ਇਹ ਵੀ ਨਾਲ ਰਹੀ ਹੋਈ ਹੈ ਅੱਜ 6 ਮਾ ਦਿਨ ਹੋ ਗਿਆ ਉਸ ਨੌਜਵਾਨ ਦੀ লাশ ਹੈ ਜਿਹੜੀ ਪੁਲਿਸ ਦੇ ਪਹਰੇ ਹੈਕ ਪਕਾਰੇ ਪਈ ਹੈ 6 ਦਿਨ ਲੰਘ ਜਾਣਾ ਗੋਲੀ ਨਾਲ ਮੌਤ ਹੋਈ ਹੈ ਇਹ ਵੀ ਸਪਸ਼ਟ ਹੋ ਗਿਆ ਪੰਜਾਬ ਦੀ ਹੱਥ ਚ ਹੋਈ ਹੈ ਪਰ ਹਾਲੇ ਤੱਕ ਮਕਦਮਾ ਕੋਈ ਐਫ ਆਰ ਦਰਜ ਨਹੀਂ ਹੋਈ ਜਦੋਂ ਕਿ ਕਾਨੂੰਨ ਕਹਿੰਦਾ ਹੈ ਕਿ ਜਦੋਂ ਕੋਈ ਦਰਖਾਸਤ ਆਉਂਦੀ ਹੈ ਸਭ ਤੋਂ ਪਹਿਲਾਂ ਮਕਦਮਾ ਦਰਜ ਕੀਤਾ ਜਾਂਦਾ ਪਰਤਾਲ ਬਾਤ ਕੀਤੀ ਜਾਂਦੀ ਹੈ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਆ ਮੈਂ ਕਿਸਾਨਾਂ ਨਾਲ ਆ ਅਸੀਂ ਐਂਬੂਲੈਂਸਾਂ ਖਰੀਆਂ ਕੀਤੀਆਂ ਹੋਈਆਂ ਨੇ ਬਾਰਡਰਾਂ ਦੇ ਉੱਤੇ ਆਹ ਵੀ ਹਸਪਤਾਲਾਂ ਦੇ ਡਾਕਟਰਾਂ ਨੂੰ ਕਿਹਾ ਹੋਇਆ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ੇਧ ਰਾਗੇ ਭਰਾਵੋ ਗੁੰਡਾ ਬਣਿਆ ਬੈਠਾ ਕੋਲਕਾ ਪ੍ਰਭਾਵ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਲਗਾਤਾਰ ਉਹੀ ਮੇਰੀ ਉਸ ਨੌਜਵਾਨ ਦੇ ਚਾਚੇ ਨਾਲ ਗੱਲ ਹੋ ਰਹੀ ਸੀ ਉਹਨਾਂ ਮੈਨੂੰ ਆਡਰ ਲਾਹ ਦੇ ਰਹੇ ਆ ਵੀ ਤੈਨੂੰ 100 ਲੱਖ ਰੁਪਈਆ ਦੇ ਦਿੰਨੇ ਆ ਨਹੀਂ ਤਾਂ ਆਡੀ ਨੌਕਰੀ ਵੀ ਜਾਣੀ ਆ ਤੁਹਾਡਾ ਕਰੋੜ ਰੁਪਈਆ ਵੀ ਜਾਣਾ ਸਹੇਸਤਰਾਂ ਦੇ ਬੜੇ ਮਾਹੌਲ ਬਣਦੇ ਹੁੰਦੇ ਆ ਆਪਾਂ ਦੇਖਦੇ ਰਹੇ ਆ ਪਹਿਲਾਂ ਵੀ ਵੀ ਪਰਿਵਾਰਾਂ ਨੂੰ ਰਿਸ਼ਤੇਦਾਰਾਂ ਨੂੰ ਬਹੁਤ ਤਰੀਕੇ ਦਾ ਫਰਕ ਲਾਇਆ ਜਾਂਦਾ ਹੈ ਧਮਕਾਇਆ ਜਾਂਦਾ ਲਾਤ ਦਿੱਤੇ ਜਾਂਦੇ ਆ ਸਭ ਤੋਂ ਧੰਨਵਾਦ ਉਸ ਪਰਿਵਾਰ ਦਾ ਜਿਹਦਾ ਗੱਭਰੂ ਨੌਜਵਾਨ ਕੋ ਸ਼ਹੀਦ ਹੋਇਆ ਹੈ ਉਹ ਜਤਾਰ ਵਾਂਗ ਅੱਜ ਲੋਕਾਂ ਦੇ ਨਾਲ ਖੜਾ ਹੈ ਇਹ ਗੱਲ ਸਹੀ ਦੀ ਨਹੀਂ ਹੈ ਗੱਲ ਪਹੇ ਦੀ ਹੈ ਜਿਹੜਾ ਅੱਜ ਨੌਕਰੀ ਲੈ ਕੇ ਜਾਂ ਕੋਰ ਰੁਪਿਆ ਲੈ ਕੇ ਆਪਾਂ ਸਰਕਾਰ ਕਰ ਦਿੰਦੇ ਆ ਜਾਂ ਅੱਪ ਕਰਦੇ ਆ ਤਾਂ ਅੱਗੇ ਮੂੰਹ ਪੈਣਾ ਉਹ ਫਿਰ ਪੰਜਾਬ ਤੇ ਆਉਣਗੇ ਆਪਣੇ ਗੋਲੀਆਂ ਵੀ ਮਾਰਨਗੇ ਆਪਣੀਆਂ ਅੱਖਾਂ ਵੀ ਕੱਢਣਗੇ ਆਪਣੇ ਸਿਰ ਵੀ ਪਾੜਨਗੇ ਆਪਣੀਆਂ ਲੱਤਾਂ ਵੀ ਤੋੜਨਗੇ ਪਰ ਕਹਿ ਦਿਆ ਕਰਨਗੇ ਲਓ ਜੀ 50 ਲੱਖ ਦੇ ਦਿਓ ਕੋੜ ਰੁਪਿਆ ਦੇ ਦਿਓ ਚੁੱਪ ਕਰ ਜਾਓ ਸੋ ਜੇ ਜਵੜ ਨੂੰ ਰੋਕਣਾ ਤਾਂ ਭਰਾਵੋ ਇੱਥੇ ਹੋਣਾ ਪੈਣਾ ਹੁਣਸਣਾ ਪੈਣਾ ਤੇ ਲੜਨਾ ਪੈਣਾ ਕਿੰਨੀ ਦਰਿੰਦਗੀ ਦੇ ਨਾਲ ਆਪਾਂ ਦੇਖ ਰਹੇ ਹਾਂ ਮੁੰਡਾ ਪਿੰਸਪਾਲ ਨਵੇਂ ਕਾਂ ਵਾਲਾ ਉਹਨੂੰ ਪੰਜਾਬ ਦੀ ਹੱਥ ਦੇ ਵਿੱਚੋਂ ਆ ਕੇ ਚੱਕ ਕੇ ਰ ਗਿਆ ਆ ਜਿਹੜੀ ਇਹਨੂੰ ਸਾਰੀਆਂ ਹੱਡੀਆਂ ਮੂਹਤੀਆਂ ਤੋੜ ਦਿੱਤੀਆਂ ਗੰਗਾ ਜਵਾੜਾ ਤੋੜ ਦਿੱਤਾ ਗਿਆ ਦੰਦ ਕਢ ਦਿੱਤੇ ਗਏ ਆ ਜੀਭ ਅੰਦਰੋਂ ਕੱਤੀ ਗਈ ਹੈ ਬਾਹ ਤੋੜਤੀ ਲੱਤ ਤੋੜਤੀ ਅੱਕਾ ਚਾੱਕੇ ਲਾ ਜਾ ਕੇ ਬੋਰੀ ਚ ਪਾਏ ਫੁੱਟਿਆ ਜਾਂਦਾ ਹੈ 377 ਦਾ ਮੁਕੱਦਮਾ ਉਹ ਵੀ ਬਣਦਾ ਹੈ ਖਰਾਨਾ ਸਰਕਾਰ ਤੇ ਬਣਦਾ ਹੈ ਗ੍ਰਹਿ ਮੰਤਰੀ ਦੇ ਬਣਦਾ ਹੈ ਹਰਿਆਣੇ ਦੇ ਹੈ ਹਰਿਆਣੇ ਡੀਜੀਪੀ ਤੇ ਬਣਦਾ ਜਿਹਦੀ ਹੁਕਮ ਦਿੱਤੇ ਆ ਉਥੋਂ ਦੇ ਡੀਸੀ ਤੇ ਬਣਦਾ ਐਸਐਸਪੀ ਦੇ ਬਣਦਾ ਹੈ ਜਿਨ੍ਹਾਂ ਨੇ ਹਰ ਕੋਤਰੀ ਦੇ ਗੋਲੀ ਚਲਾਈ ਉਹਨਾਂ ਬਣਦਾ ਜਿਨ੍ਹਾਂ ਨੇ ਕੁੱਟਿਆ ਚੱਕ ਕੇ ਲਗੇ ਆ ਪੰਜਾਬ ਦੀ ਹੱਤੋਂ ਉਹਨਾਂ ਦੇ ਪਰਚਾ ਬਣਦਾ ਉਲਟਾ ਪਰਚਾ ਉਸੇ ਨੌਜਵਾਨ ਦੇ ਦਰਸਾਤਾ ਦਿੱਤਾ ਕਿਸਾਨ ਆਗੂਆਂ ਦੇ ਪਰਚੇ ਇੱਕ ਨਹੀਂ ਦਾਤਾ ਪਰਚੇ 307 ਦੇ ਗੜੀ ਥਾਣਾ ਪੈਂਦਾ ਨਾਲ ਹੱਥ ਰੋਰੀ ਹੱਥ ਦੇ ਉੱਤੇ 307 ਦੇ ਪਰਚੇ ਉਸੇ ਦਿਨ 14 ਦੇ 15 ਨੂੰ ਹੋ ਗਏ ਸੀ ਮੇਰੇ ਦੇ ਵੀ ਦੋ ਪਰਚੇ ਉਦੀ ਦਰਜ ਹੋਏ ਹੋਏ ਹੱਥੇ ਅਕਾਗਾਂ ਕੋਰਨੇ ਦੇ ਪੱਤਿਆ ਦਰਜਾ ਮਨੂ ਕਹਾਵਤੇ ਦਰਜਾ ਜਨੂ ਸਾਹਿਬ ਦੇ ਦਰਜਾ ਜਿੰਨੇ ਕਾਗੂ ਨੇ ਸਭ ਤੋਂ ਸੰਕਰੇ ਬੰਧਿਆ ਤੇ ਹਰਿਆਣਾ ਸਰਕਾਰ ਨੇ 307 ਲਾ ਕੇ ਹੋਰ ਕਈ ਧਰਾਵਾਂ ਲਾ ਕੇ ਪਰਚੇ ਦਰਜ ਕਰਤੇ ਜਦੋਂ ਤੇ ਸਾਡੇ ਬੰਦਿਆਂ ਕੋਲ ਕੀ ਸੀ ਭਈ ਛੋਟੀਆਂ ਉਹਨਾਂ ਕੋਲ ਕੀ ਸੀ 7 147 ਐਸਐਲਆਰ 12 ਬੋਰ ਦੇ ਫਾਇਰ ਮਾਰੇ ਆ ਬੱਤੀ ਬੋਰ ਦੀਆਂ ਗੋਲੀਆਂ ਮਾਰ ਕੇ ਬੰਦੇ ਮਾਰੇ ਆ ਉਹ ਮੁੰਡਿਆਂ ਦੀ ਅੱਖਾਂ ਗੰਨੀਆਂ ਡੇਲੇ ਚਲੇ ਗਏ ਇੱਕ ਕੱਟ ਚਲੀ ਗਈ ਆ ਲੱਤ ਤੋਰੀ ਇੱਕ ਦੀ ਸਿਰ ਪਾੜਿਆ ਤੇ ਪੰਜਾਬ ਸਰਕਾਰ ਨੇ ਇੱਕ ਐਮਐਲਏ ਤੱਕ ਨਹੀਂ ਕੱਤੀ ਜਿਹੜੀ ਮੈਡੀਕਲ ਰਿਪੋਰਟ ਹੁੰਦੀ ਆ ਉਹ ਵੀ ਨਹੀਂ ਕੱਤੀ ਗਈ ਜਿਹਦੇ ਹਸਪਤਾਲ ਦੇ ਵਿੱਚ ਇਹ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਦੇ ਨਾਲ ਆ ਇਹ ਪੰਜਾਬ ਦੇ ਨਾਲ ਆ ਹੁਣ ਸੋਚਣਾ ਬਣਦਾ ਪਰ ਖਸੂਰ ਮੈਂ ਕਹੂੰਗਾ ਸਾਡੇ ਹੀ ਆ ਆਪਾਂ 13 ਮਹੀਨੇ ਦਿੱਲੀ ਦੀਆਂ ਗਰੂਹਾਂ ਤੇ ਬੈਠੇ 700 ਬੰਦੇ ਨੇ ਜਾਨ ਕਮਾਈ ਹੈ ਕਿਸਾਨੀ ਮੋਰਚੇ ਤੋਂ ਆਉਣ ਤੋਂ ਬਾਅਦ ਫਤਿਹ ਕਰਨ ਤੋਂ ਬਾਅਦ ਆ ਅਭੀ ਪਰ ਜਾ ਚਾਲੇਗਾ ਤੇ ਚੱਲ ਪੇ ਗਦਾਮਾਂ 'ਚ ਆਵਾਨੀਆਂ ਡਾਂਗਾਂ ਦੇ ਕਰਕੇ ਵੇਖੋ ਆਹੋ ਦੇਖ ਲਿਓ ਬੱਟਾ ਆਉਣੀ ਹੈ ਆ ਕੋਲ ਲੱਗ ਰਿਹਾ ਜਿਹਾ ਤਾਂ ਹੋਰ ਵੀ ਆ ਬੱਚਿਆਂ ਦੇ ਨਾਲੋਂ ਵੀ ਮਹੀਨੇ ਨੂੰ ਆਹੀ ਸਾਡੇ ਲੋਕ ਭੁੱਲ ਭੁਲਾ ਕੇ ਵੀ ਕਿਹਨੇ ਮਾਰਿਆ ਜਿਹੜੇ ਭਾਜਪਾ ਨੇ ਮਾਰਿਆ ਸੈਂਟਰ ਨੇ ਮਾਰਿਆ ਹਰਿਆਣੇ ਨੇ ਮਾਰਿਆ ਕਿਹੜੀਆਂ ਤੇ ਜ਼ਿੰਮੇਵਾਰ ਹੈ ਸਾਰੇ ਆਪਾਂ ਚਾਕੇ ਪੂਜ ਫੇਰਨ ਨਾਲ ਗਰੇ ਹਮਾਇਨੇ ਰਸਤੇ ਮੰਗ। ਫਿਰ ਉਹ ਹੀ ਗੱਲ ਅਸੀਂ ਫਿਰ ਕਰੀ ਸ਼ੁਰੂ ਕਰ ਦੇਣੀ ਆ ਜਿੰਦਾਬਾਦ ਮੁਰਦਾਬਾਦ। ਅੱਜ ਬਹੁਤ ਛੇਤੀ ਬੋਲਦੇ ਆ। ਬਹੁਤ ਜਾਸ਼ੀ ਸ਼ਕਤੀ ਕਮਜ਼ੋਰ ਆ ਸਾਡੀ। ਕਿੰਨਾ ਘਾਲ ਹੋਇਆ 80 90 ਦੇ ਦੌਰ ਤੇ ਅਸੀਂ ਉਹ ਵੀ ਭੁੱਲ ਭੁਲਾ ਗਏ। ਹੁਣ ਕਿੰਨਾ ਘਾਲ ਹੋ ਰਿਹਾ ਵੀ ਭੁੱਲ ਭੁਲਾ ਰਹੇ ਆ। ਸੋ ਭਰਾਵੋ ਜਿੱਥੇ ਆਪਾਂ ਜ਼ਿੰਮੇਵਾਰ ਕਸੂਰਗਾਰ ਦਾ ਸਰਕਾਰਾਂ ਨੂੰ ਮੰਨਦੇ ਆ ਉਹ ਸੇਵਾ ਸਾਡੇ ਸਾਡੇ ਲੋਕ ਵੀ ਬਰਾਬਰ ਦੇ ਜ਼ਿੰਮੇਵਾਰ ਆ। ਆਪ ਵੀ ਦੇਖ ਲਓ ਕਿ ਤੁਹਾਡੇ ਸਾਹਮਣੇ ਆਉਣੀਆਂ ਨੇ ਗੱਲਾਂ। ਫੇਰ ਉਹ ਹੀ ਧੇਵਾਦੀਆਂ ਪਿੰਡਾਂ 'ਚ ਉਹ ਹੀ ਪਾਰਟੀਆਂ ਬਾਰੀਆਂ ਉਹ ਹੀ ਚੰਡੇ ਉਹ ਹੀ ਡੰਡੇ ਵਿੱਚ ਖਣੇ ਆ। ਠੀਕ ਆ ਫਿਰ ਮਲਵਾਈ ਜੋ ਪੁੱਤ ਬੈਠੇ ਰੋ ਸੜਕਾਂ ਤੇ ਖਾਈ ਜੋ ਡਾਂਗਾ ਪਰਵਾਇ ਜੋ ਸਿਰ ਹਾਲੇ ਹੀ ਰਹਿਣਾ। ਲੜਾਈ ਬਹੁਤ ਵੱਡੀ ਐ। ਛੋਟੀ ਲੜਾਈ ਨਹੀਂ ਐ। ਇਹ ਜੇ ਸਾਡੇ ਲੋਕਾਂ ਨੂੰ ਲੱਗਦਾ ਨਹੀਂ ਛੋਟੀ ਮੋਟੀ ਲੜਾਈ ਆ ਰੋਟੀ ਦੀ ਬੁਰਕੀਆ ਚੱਕ ਕੇ ਤਾਲ ਚੋ ਤੋੜ ਕੇ ਮੂੰਹ ਚ ਪਾ ਲੈਣੀ ਐ ਐਡੀ ਸੌਖੀ ਗੱਲ ਨਹੀਂ ਹੈਗੀ ਪੂਰੀ ਦੁਨੀਆ ਸਰਕਾਰਾਂ ਦੇ ਐ WTO ਦੇ ਖਿਲਾਫ EU ਵੱਲੋਂ ਦੇ ਖਿਲਾਫ ਯੂਰਪੀ ਮਰਕਜ਼ਾਂ ਦੇ ਐ ਕਈ ਉੱਤਰੀ ਅਮਰੀਕਾ ਦੇ ਲੋਕ ਸਰਕਾਰਾਂ ਦੇ ਐ ਤੋਂ ਸਾਨੂੰ ਸਮਝਣਾ ਪੈਣਾ ਵੀ ਜਿੱਡਾ ਸੌਖਾ ਲੱਗਦਾ ਹੈ ਜਾਂ ਸਾਡੀ ਜਵਾਨੀ ਨੂੰ ਇਹ ਲੱਗਦਾ ਹੈ ਵੀ ਗਏ ਭੱਜ ਕੇ ਤੇ ਜਾ ਕੇ ਬਸ ਆਸਾਨ ਕਰ ਲਿਆ ਇੰਨਾ ਸੌਖਾ ਨਹੀਂ ਭਲਾ ਬਹੁਤ ਤਕੜੀਆਂ ਤਾਕਤਵਰ ਧਿਰਾਂ ਦੇ ਨਾਲ ਆਪਣਾ ਮੁਕਾਬਲਾ ਹੈ ਇਹ ਇਕੱਲਾ ਭਾਰਤ ਨਹੀਂ ਪੂਰੀ ਦੁਨੀਆ ਦੇ ਜਿਹੜੇ ਪੂੰਜੀਪਤੀ ਲੋਕ ਨੇ ਵੱਡੇ ਧਰਾਨੇ ਲੋਕ ਨੇ ਉਹਨਾਂ ਨਾਲ ਆਪਣੀ ਲੜਾਈ ਹੈ ਸਮਝਣ ਦੀ ਕੋਸ਼ਿਸ਼ ਕਰੋ ਜਿਹੜੇ ਅੱਜ ਵੀ ਘਰਾੜੇ ਬੈਠੇ ਆ ਜੇ ਸਾਨੂੰ ਇਹ ਲੱਗਦਾ ਵੀ ਸਾਡੇ ਦਾ ਇਕੱਲੇ ਕਿਸਾਨਾਂ ਦਾ ਮਸਲਾ ਹੈ ਜੀ ਇਕੱਲੇ ਐਮਐਸਪੀ ਦਾ ਮਸਲਾ ਜੀ ਇਕੱਲੇ ਫਸਲਾਂ ਦੇ ਭਾਅ ਦਾ ਮਸਲਾ ਹੈ ਜੀ ਇਹ ਇਕੱਲੇਆਂ ਐਮਐਸਪੀ ਦਾ ਮਸਲੇ ਨਹੀਂ ਆ ਇਹ ਜਿਹੜੇ ਨਵੇਂ ਹੁਕਮ ਆ ਰਹੇ ਨੇ ਸੰਸਾਰ ਦੇ ਵਿੱਚ ਜਮੀਆਂ ਨੀਤੀਆਂ ਨਵੇਂ ਕਾਨੂੰਨ ਆ ਰਹੇ ਨੇ ਇਹ ਤੁਹਾਡਾ ਸਾਹ ਵੀ ਲੈਣਾ ਉਧਰ ਕਰ ਦੇਣਗੇ ਤੁਹਾਡੇ ਪਾਣੀਆਂ ਦੇ ਤੁਹਾਡੇ ਭੋਜਨਾਂ ਤੇ ਤੁਹਾਡੇ ਕੁਦਰਤੀ ਸਰੋਤਾਂ ਦੇ ਕਰਜ਼ੇ ਕਿਵੇਂ ਕਰਨੇ ਆ ਇਹ ਨੀਤੀਆਂ ਉਹ ਨੇ ਇਸ ਕਰਕੇ ਇਹ ਲੜਾਈ ਜਿਹੜਾ ਧਰਤੀ ਦੇ ਪੈਦਾ ਹੋਇਆ ਇਨਸਾਨ ਹੈ ਜਿਹੜਾ ਸਾਹ ਲੈ ਰਿਹਾ ਹੈ ਇਹ ਹਰ ਹਰ ਉਸ ਇਨਸਾਨ ਦੀ ਲੜਾਈ ਹੈ ਜਿਹੜਾ ਦੁਕਾਨਦਾਰ ਹੈ ਆਪਣੇ ਅਲ ਦੇ ਇਹਨਾਂ ਨੂੰ ਲੱਗਦਾ ਕਿ ਸਾਡੀ ਤਾਂ ਲੜਾਈ ਨਹੀਂ ਹੈਗੀ ਇਹ ਵੱਡੇ ਵੱਡੇ ਮਾਰਕੁੱਲ ਗਏ ਵੱਡੇ ਵੱਡੇ ਘਰਾੜਿਆਂ ਦੀਆਂ ਵੱਡੀਆਂ ਵੱਡੀਆਂ ਮਾਰਕੀਟਾਂ ਖੁੱਗੀਆਂ ਘਰਾਂ ਦੇ ਵਿੱਚ ਸਮਾਨ ਵਿਆਰਤੀ ਵੀ ਨਹੀਂ ਜਾਣਾ ਪੈਂਦਾ ਇਧਰ ਵੀ ਨਹੀਂ ਜਾਣਾ ਪਿਆ ਕਲਾ ਸਮਾਨ ਆਉਣ ਲੱਗ ਗਿਆ ਆਨਲਾਈਨ ਡਿਲੀਵਰੀਆਂ ਹੋ ਗਈਆਂ ਆ ਸਾਰੇ ਬਾਜ਼ਾਰ ਖਾਲੀ ਹੋ ਗਏ ਤੁਹਾਡੇ ਦੁਕਾਨਦਾਰ ਖਤਮ ਹੋ ਗਏ ਇਹ ਸਾਰੀਆਂ ਹੋ ਨੀਤੀਆਂ ਨੇ ਸਮਝਣ ਦੀ ਲੋੜ ਆ ਵੀ ਇੱਥੇ ਇਕੱਲੇ ਨਾ ਹੋਵੋ ਵੀ ਇਕੱਲੇ ਕਿਸਾਨ ਲੜ ਰਹੇ ਨੇ ਜਾਂ ਇਕੱਲੇ ਮਜ਼ਦੂਰ ਲੜ ਰਹੇ ਨੇ ਤੋ ਭਰਾਵੋ ਸਮਝਣ ਦੀ ਲੋੜ ਹੈ ਇਕੱਠੇ ਹੋਣ ਦੀ ਲੋੜ ਹੈ ਅਪੀਲ ਕਰਉ ਪਿੰਡਾਂ ਦੇ ਵਿੱਚੋਂ ਭਰੋਸਾ ਰੱਖੋ ਆਗੂਆਂ ਤੇ ਵੱਡੀ ਗੱਲ ਹੈ ਜਾਤਾਂ ਤੇ ਭਰੋਸਾ ਦੋ ਗੱਲਾਂ ਚ ਟੌਂਗੀਆਂ ਨੇ ਲੜਨ ਵਾਲੀਆਂ ਕੌਮਾਂ ਨੂੰ ਲੜਦਾ ਗਿਆ ਤੇ ਰਾ ਨੂੰ ਲੜਦਾ ਗਿਆ ਪੌਜਾ ਨੂੰ ਜੇ ਆਪਣੇ ਆਗੂਆਂ ਤੇ ਭਰੋਸਾ ਹੈ ਜੇ ਜਾਤ ਦੇ ਚ ਹੈ ਕੱਸੀ ਗੱਲ ਜਿੱਤੇ ਜਾਂਦੇ ਆ ਜੇ ਭਰੋਸੇ ਹੀ ਘਮਾਤਾ ਕਦਰਾਵਾਂ ਜਿੱਤ ਨਹੀਂ ਸਕਦੇ ਬਹੁਤ ਤਰ੍ਹਾਂ ਦੀਆਂ ਖਬਰਾਂ ਚੱਲਣੀਆਂ ਆ ਕੋਈ ਇਤਰਾ ਦਾ ਮਾਹੌਲ ਸਿਰਜਿਆ ਜਾਊਗਾ ਉੱਥੇ ਤਾਂ ਹੀ ਆਇਆ ਹੋ ਗਿਆ ਸਭ ਹੈ ਵੀ ਜੀ ਮੈਂ ਰਾਤੀ ਉੱਥੋਂ ਸੰਭੂ ਤੋਂ ਆਇਆ ਸਾਰੇ ਲੋਕਾਂ ਕੋਲ ਬੱਡੇ ਬੈਠੇ ਕੋਈ ਕੱਟ ਵੀ ਘਟਿਆ ਵੱਧ ਰਿਹਾ ਕੱਟ ਸਗਾ ਲੋਕਾਂ ਦਾ ਰੋ ਲੋਕਾਂ ਦਾ ਗੁੱਸਾ ਵੱਧ ਰਿਹਾ ਹੈ ਹਾਦਸਾ ਨਾਮਾ ਨੂੰ ਦੇਖ ਕੇ ਪਰ ਪੰਜਾਬ ਦੇ ਲੋਕੋ ਤੁਹਾਡਾ ਫਰਜ਼ੇ ਬਣਦਾ ਜਦੋਂ ਹਣੇ ਰਹਣਗੇ ਇਹ ਮਾਸ ਕਾਲੀਆਂ ਗਿਰਜਾਂ ਨੇ ਬਾਈ ਇਹ ਸਾਰੇ ਹੋਣ ਡਰਾਮੇ ਕਰਦੇ ਵਰਦੇ ਆ ਅਸੀਂ ਕਿਸਾਨਾਂ ਨਾਲ ਆ ਅਸੀਂ ਕਿਸਾਨਾਂ ਨਾਲ ਆ ਆਪਾਂ ਸਾਰਿਆਂ ਨੇ ਦੇਖਿਆ ਕਿਸਾਨਾਂ ਨਾਲ ਹੈ ਕਿਹੜਾ ਇਹ ਤੁਹਾਡੀ ਆਪਣੀ ਲੜਾਈ ਹੈ ਇਹ ਤੁਹਾਨੂੰ ਆਪ ਹੀ ਲੜਨੀ ਪੈਣੀ ਆ ਗੱਲ ਪਿਆ ਧੋੜ ਕਹਿੰਦੇ ਵਜਾਉਣਾ ਪੈਂਦਾ ਹੁੰਦਾ ਜਦੋਂ ਲੜਾਈ ਗੱਲ ਪੈਂਦੀ ਆ ਕੋ ਲੜਨੀ ਪੈਂਦੀ ਆ ਲੜਨਾ ਸਮੇ ਦੀ ਲੋੜ ਹੁੰਦਾ ਹੈ ਲੜਨ ਤੋਂ ਖਿਸਕਣਾ ਸਮਝ ਦੀ ਤੋਰ ਹੁੰਦਾ ਜਦੋਂ ਬੰ ਲੜਾਈ ਗੱਲ ਪੈਂਦੀ ਆ ਬੰ ਲੜਨਾ ਪੈਂਦਾ ਉਹ ਭੱਜਣਾ ਨਹੀਂ ਪੈਂਦਾ ਜੇ ਭੱਜੋਗੇ ਤਾਂ ਵੀ ਮਾਰ ਖਾਵਾਂਗੇ ਜਿੰਨਾਂ ਨੂੰ ਐ ਲੱਗਦਾ ਹੈ ਵੀਕਰ ਅੱਜ ਬੈਠੇ ਕੁੰਡੇ ਲਾ ਕੇ ਬੱਜ ਜਾਗੇ ਦਰਵਾਜ਼ੇ ਪੇੜ ਕੇ ਬੱਜ ਜਾਗੇ ਪਰ ਖਤਮ ਹੋ ਵੀ ਹੋਣਗੇ ਇਸ ਕਰਕੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੰਡੋ ਪਿੰਡੋਈ ਬਾਰੀਆਂ ਬਣ ਕੇ ਗੁਰੂ ਕਾ ਜਰਨਾਸ ਪਰਾਇਆ ਕਰਕੇ ਦੋ ਬਰੇ ਗੁਰੂ ਘਰ ਦੇ ਵਿੱਚ ਲਗਾਤਾਰ ਪੰਜਾਬ ਦੇ ਹਰ ਪਿੰਡ ਦੇ ਵਿੱਚ ਹੋਕੇ ਦਿੱਤੇ ਜਾਣ ਲਾ ਬੰਦੀ ਕੀਤੀ ਜਾਵੇ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਆ ਜਿਹੜੀ ਉਹ ਦਿੱਲੀ ਵੱਲ ਚੱਲੇ ਪਾਰੇ ਜਿਵੇਂ ਆਪਾਂ ਚਾਹੋਣੇ ਆ ਇਹ ਜੰਗ ਇਹ ਮੋਰਚਾ ਜਿੱਤਿਆ ਜਾਵੇ ਦੇਖੋ ਕਿੰਦੀ ਰੰਜਕੀ ਦੀ ਗੱਲ ਆ ਕਿੰਦੀ ਕਰੂਰਤਾ ਦੀ ਗੱਲ ਆ ਜਿੰਨਾ ਤੁਹਾਨੂੰ ਮੈਂ ਸੁਣਾਈ ਆ ਕਿਰਤਪਾਲ ਨਾਲ ਕੀ ਹੋਇਆ ਮੁੰਡਾ ਹਰਪਾਲਪੁਰੇ ਤੋਂ ਉਹਦੀ ਅੱਖ ਨਿਕਲੀ ਆ ਮੁੰਡਾ ਪ੍ਰਸ਼ਿੰਦਰ ਤਾਊ ਆ ਉਹਦੀ ਅੱਖ ਨਿਕਲੀ ਆ ਕਿੰਨੇ ਬੰਦੇ ਜਿਹੜੇ ਲੱਤਾਂ ਵਹਾਤ ਵਾਰੀ ਹੋਏ ਨੇ ਜੇ ਆਪਾਂ ਗੱਲ ਕਰਦੇ ਆ ਆਪਾਂ ਕੀ ਕਰਨਾ ਚਾਹੁੰਦੇ ਆ ਆਪਾਂ ਦਿੱਲੀ ਜਾਣਾ ਚਾਹੁੰਦੇ ਆ ਵੇਰਾ ਸੀ ਆਪਣੇ ਅਕਾਲੀ ਦਿੱਲੀ ਜਾਣਾ ਭਾਈ ਅਸੀਂ ਸੁਧਾਰ ਕਰਨ ਲਈ ਜਾਣਾ ਪ੍ਰਦਰਸ਼ਨ ਕਰਨ ਲਈ ਜਾਣਾ ਆਪਣਾ ਰੋਸ ਜਿਹੜਾ ਯਾਰ ਕਰਨ ਲਈ ਜਾਣਾ ਸਾਨੂੰ ਰੋਕ ਕੇ ਗੋਲੀਆਂ ਮਾਰ ਰਹੇ ਆ ਮਾਰ ਰਹੇ ਆ ਤੁਹਾਡੇ ਯਾਦ ਹੋਣਾ 219 ਦੇ ਵਿੱਚ ਅਵਨੰਦਨ ਨੌ ਦਾ ਇੱਕ ਪਾਇਲਟ ਸੀਗਾ ਜਹਾਜ਼ ਦਾ ਉਹ ਪਾਕਿਸਤਾਨ ਵਾਲੇ ਪਾਸੇ ਜਹਾਜ਼ ਲੈ ਕੇ ਚਲਾ ਗਿਆ ਸੀ ਬੰਬਾਰੀ ਕਰਨ ਦੇ ਲਈ ਉੱਥੇ ਜਹਾਜ਼ ਹਾਦਸਾ ਆ ਗਿਆ ਜਹਾਜ਼ ਨੂੰ ਜਹਾਜ਼ ਡਿੱਗ ਪਿਆ ਉਹਨਾਂ ਲੋਕਾਂ ਨੇ ਫੜ ਲਿਆ ਉਹ ਪਾਇਲਟ ਲੋਕਾਂ ਕੋਲੋਂ ਆਰਮੀ ਨੇ ਫੜ ਲਿਆ ਆਰਮੀ ਨੇ ਉਹਨੇ ਥੱਪੜ ਤੱਕ ਨਹੀਂ ਮਾਰਿਆ ਪਾਕਿਸਤਾਨ ਦੀ ਆਰਮੀ ਨੇ ਭਾਰਤ ਦੇ ਪਾਇਲਟ ਅਵਨੰਦਰ ਨੂੰ ਉਹਨੂੰ ਚਾਹ ਪਾਣੀ ਵੀ ਪਿਆਇਆ ਉਹਦੇ ਕੱਪੜੇ ਵੀ ਬਦਲਾਏ ਤੇ ਸਹੀ ਸਲਾਮਤ ਪੰਜਾਬ ਜਿਹੜੀ ਭਾਰਤ ਦੀ ਹਕੂਮਤਾਂ ਦੇ ਹਵਾਲੇ ਕਰਤਾ ਸੀ ਪਾਕਿਸਤਾਨ ਦੀ ਹਕੂਮਤ ਨੇ ਜੰਗਾਂ ਦੇ ਜੁੱਦਾਂ ਦੇ ਸੰਘਰਸ਼ਾਂ ਦੇ ਨਿਯਮ ਹੁੰਦੇ ਆ ਤੇ ਸਾਨੂੰ ਇੱਥੇ ਹੀ ਆ ਦਿੱਲੀ ਜਾਣ ਦੇ ਲਈ ਆਪਣੇ ਹੱਕਾਂ ਦੀ ਖਾਤਰ ਤੇ ਸਾਨੂੰ ਕੀ ਮਿਲ ਰਿਹਾ ਗੋਰੀਆਂ ਡਾਂਗਾ ਵਿਛੜਾ ਅਥਰੂ ਗੈਸ ਮੁਕਦਮੇ ਤੇ ਜਰੀਰ ਕੀਤਾ ਜਾ ਰਿਹਾ ਸੋ ਸਮਝੋ ਫਰਕ ਕਿੱਥੇ ਹੈ ਮਾਨਸਿਕਤਾ ਕੀ ਕਹਿੰਦੀ ਹੈ ਅਗਲਿਆਂ ਦੀ ਸੋ ਜਲੀ ਭਾਈ ਬੇਨਤੀ ਹੈ ਸਾਰਿਆਂ ਨੂੰ ਜਿਵੇਂ ਕਾਕਾ ਸਿੰਘ ਕੋਟਦਵ ਨੇ ਕਿਹਾ ਕਿ ਸੰਘਰਸ਼ ਲੰਮਾ ਜਾ ਸਕਦਾ ਹੈ ਹਲੇ ਵੀ ਟਾਲ ਮਟੋਲ ਚ ਹੈ ਇਹ ਗੱਲ ਹੋਰ ਧਿਆਨ ਰੱਖਿਓ ਹੋ ਸਕਦਾ ਹੈ ਇਹ ਮੁਕਦਮਾ ਵੀ ਦਰਜ ਕਰ ਦੇਣਗੇ ਮੁਕਦਮਾ ਦਰਜ ਵੀ ਹੋ ਜਾਊਗਾ ਮੁਕਦਮਾ ਦਰਜ ਹੋਣ ਤੋਂ ਬਾਅਦ ਵੀ ਕਹਿਣਗੇ ਸਟਪ ਬਿਠਾ ਦੇ ਜੀ ਪੜਤਾਲ ਕਰ ਰਹੇ ਆ ਜਾਂਚ ਕਰ ਰਹੇ ਆ ਜਾਦਵ ਨੇ ਕਹਿੰਦੇ ਕੋਈ ਮਿਲਿਆ ਨਹੀਂ ਜੀ ਜਿਵੇਂ ਹਰਿਆਣਾ ਸਰਕਾਰ ਦਾ ਬਿਆਨ ਆਇਆ ਹੈ ਕਿ ਉਹ ਮੁੰਡੇ ਦੀ ਮੌਤ ਜਿਹੜੀ ਸੁਭਕਰਨ ਦੀ ਹੋਈ ਹੈ ਸਾਡੇ ਵਾਲੇ ਪਾਸੇ ਹੋਈ ਹੈ ਇਨਾਂ ਦਾ ਬਰਾਬਰ ਬਿਆਨ ਆਇਆ ਪੰਜਾਬ ਸਰਕਾਰ ਦਾ ਕਿ ਹਾਂ ਦੇ ਇਸ ਗੱਲ ਦੀ ਪੜਤਾਲ ਕਰ ਰਹੇ ਆ ਕੱਲ ਨੂੰ ਪੜਤਾਲ ਚ ਕਹਿ ਲੈਣਗੇ ਕਿ ਠੀਕ ਆ ਜੀ ਇਹਦਾ ਪਰਤਾਲ ਕੀਤੀ ਸੀ ਉਹਦਾ ਹਰਿਆਣੇ ਚ ਭਾਗ ਗਿਆ ਸੀ ਡੱਪ ਕੇ ਇਹ ਸਾਡੀ ਹੱਥ ਹੀ ਨਹੀਂ ਪੈਂਦਾ ਇਹਦਾ ਹਰਿਆਣਾ ਸਰਕਾਰ ਕਰੂਗੀ ਜੋ ਕਰੂਗੀ ਹੁਣ ਆਵੇ ਸਮਝੇ ਇਹ ਵੀ ਹੋਣਾ ਹੈ ਇਹ ਵੀ ਖਿਆਲ ਰੱਖਿਓ ਜਦ ਬੋਸ ਮੈਨੇਜਰ ਰਿਪੋਰਟ ਜੀ ਲੈ ਆਣਗੇ ਕਿ ਮੌਤ ਦੀ ਇਹ ਤਾਂ ਕੋਈ ਹੋਰ ਕਾਰਨਾ ਕਰਕੇ ਹੋਈ ਹੈ ਸੋ ਨਿਕਲਣਾ ਭਰਾਵੋ ਕੱਖ ਨਹੀਂ ਗੱਲ ਯਾਦ ਰੱਖਿਓ ਚਾਹੇ ਮੁਕੱਦਮਾ ਦਰਜ ਹੋ ਵੀ ਜਾਵੇ ਪਰ ਆਪਣੇ ਗੱਲ ਅੰਦਰ ਜ਼ਿਲ੍ਹਾ ਦੇ ਵਿੱਚੇ ਰੜ ਕੇ ਚੀਸ ਰੱਖਣੀ ਹੈ ਤੇ ਸਵਾਲ ਘੇਰ ਕੇ ਪੁੱਛਣੇ ਹੈ ਉਦੋਂ ਆਪਾਂ ਭੁੱਲ ਜਾਂਦੇ ਆ ਉਦੋਂ ਆਪਾਂ ਚਾਹ ਪਿਆਉਣ ਚ ਕਲਾਜ ਹਾਲ ਪਾਉਣ ਦੇ ਲਈ ਕੁਰਸੀਆਂ ਡਾਉਂਦੇ ਫਿਰਦੇ ਨੇ ਦਰੀਆਂ ਵਛਾਉਂਦੇ ਫਿਰਦੇ ਨੇ ਕਿਹੜੇ ਭੱਜੇ ਫਿਰਦੇ ਹੁੰਦੇ ਆ ਉਹ ਕੰਮ ਨਾ ਕਰੋ ਜੇ ਆਪਦੇ ਪੁੱਤ ਮਲਵਾਉਣੇ ਆ ਫਿਰ ਕਰਿਓ ਤੁਹਾਡੀ ਮਰਜ਼ੀ ਆ ਭਾਈ ਸੋ ਧੰਨਵਾਦ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ